ਤੂੰ ਕੀ ਪਤਾ ਲੈ ਕੇ ਆਇਆ?
ਉਹ ਤਾਂ ਗੱਲਾਂ ਨੇ ਮਿੱਠੂ।
ਵੀ ਕੀ ਪਤਾ ਤੁਹਾਨੂੰ ਦੇਵੇਂ ਆਖਿਰ ਤੇ ਇਹਨਾਂ ਦੇ ਉੱਤੇ ਧਰੇ ਹੋਏ ਨੇ।
ਪ੍ਰਕਾਸ਼ ਚੌਹਾਨ ਵਾਸਤੇ ਲਈਆਂ ਸੀ, ਉਹ ਐ ਨਹੀਂ ਦਿੱਤੇ ਤੁੰਗਲ ਵਾਲੀ ਧਨੌਲੇ ਆਰਡਰ ਦੇ ਗਿਆ ਸੀ ਉਹ।
ਜਦ ਤੁਸੀਂ 16 ਤੁਸੀਂ ਪਤਾ ਤੁਸੀਂ ਲਾਉਂਦੇ ਨਹੀਂ ਬੰਦੇ ਤੁਸੀਂ ਇਹ ਮਾਪ ਯਾਰ।
ਚਾਚਾ ਤੈਨੂੰ ਪਤਾ ਹੀ ਆ ਹੁਣ।
ਉਹ ਯਾਰ ਇਹਨੇ ਵਿਚਾਰੇ ਨੇ ਕੀ ਯਾਰ ਉਹ ਰੱਖਣੇ ਆ ਯਾਰ, ਕਾਲੇ ਵੇਖੀ ਯਾਰ।
16 ਦੇ ਯਾਰ, ਇਹ ਕੀ ਆ 16 ਦੇ?
ਅੱਖਾਂ ਮਾੜੀ ਨੂੰ ਮੂੰਹ ਸਿਰ ਤੇ ਚੰਗੀ ਪੱਠਾ ਨੇ।
ਨਹੀਂ, ਉਹ ਮਾੜੀਆਂ ਨੂੰ ਕੋਈ ਨਹੀਂ
ਉਹ ਮਾਸੀ ਵੀ ਹੈ ਨੀ ਨਾ, ਕੱਲੇ ਹੱਡ ਹੀ ਨੇ ਯਾਰ।
ਅੱਡ ਤਾਂ ਸਾਹਮਣੇ ਨੇ ਜਾਤ ਦਾ ਦੇਖਣਾ।
ਕੰਨ ਲਾ ਲਾ ਦੇ ਲਾਉਣੇ ਨੇ ਯਾਰ।
ਨਹੀਂ, ਜਾਨ ਨਹੀਂ ਨਾ ਵਿੱਚ ਹੈਗੀ ਬੱਚਿਆਂ ਦੇ।
ਮੈਂ ਪਹਿਲਾਂ ਕਿਹਾ ਵੀ ਲੱਸੀਆਂ ਨੇ।
ਕੋਈ ਹਿਸਾਬ ਨਾਲ।
ਕਿੰਨਾ ਮੁੱਲ ਕਰਦਾ ਸਦੀਕ?
16,000 ਦਾ ਕਹਿੰਦੇ ਆਈਆਂ ਨੇ। ਉਹ ਪੁੱਤ ਨੂੰ ਹਜ਼ਾਰ ਹਜ਼ਾਰ ਇਹਦਾ ਪਤਾ ਨਹੀਂ ਖੁੱਦੀ ਹੋਣਾ।
ਅੱਛਾ,
ਆ ਯਾਰ, ਇਹ ਤੇਰੇ ਤੇ ਯਕੀਨ ਵਾਲੀ ਗੱਲ ਹੈਗੀ, ਤੂੰ ਮੰਨ ਗੱਲ, ਆਪਣੇ ਕੋਲ ਤੇਰੇ ਨਾਲ ਦੁਸ਼ਮਣੀ ਨਹੀਂ ਹੈਗੀ।
16 ਪਰ 18 ਦੇ 18 ਹੀ ਝੱਕ ਜਾਂਦਾ ਇਹਦਾ ਯਾਰ।
ਇਹ ਪੱਠਾ ਵੀ ਕੀ ਮਾੜੀਆਂ ਨੇ, ਪ੍ਰਕਾਸ਼ ਚੌਹਾਨ ਤੇ ਸਾਹਮਣੇ ਧਨੌਲੇ ਖੜਨ ਤੋਂ
ਠੀਕ ਹੈ।
ਕਿਹੜਾ ਪ੍ਰਕਾਸ਼ ਆ?
ਚੌਹਾਨਾਂ ਦਾ ਜਿਹੜਾ ਮਹਾਰਾਸ਼ਟਰ ਵਾਲਾ,
ਇੱਥੋਂ ਹੁਣੀ ਗਿਆ।
ਉਹ ਪ੍ਰਕਾਸ਼ ਨਹੀਂ ਹੈਗਾ।
ਅੱਛਾ, ਤੂੰ ਉਹਨੂੰ ਕਹਿਣਾਗਾ ਉਹ ਉਸ ਵਾਲੇ ਨੂੰ, ਉਹ ਕਿਸ ਨੂੰ ਹੈ ਮਾਲ ਯਾਰ।
ਇਹਦਾ ਮਾਲ ਉਹ ਕੰਮ ਲੈਂਦਾ।
ਉਹ 300 ਪੱਠ ਦਾ ਆਰਡਰ ਦੇ ਕੇ ਗਿਆ ਹੈਗਾ।
ਉਹ ਦੇ ਕੇ ਪਰ ਇਹੋ ਜਿਹਾ
ਇਹ ਲੈ ਲੂ ਹੈ।
ਬਥੇਰੀਆਂ ਲੈ ਕੇ ਜਾਂਦਾ ਉਹ।
ਥੋੜੀ ਲਊਗਾ ਹੁਣ ਉਹ
ਉਹ
ਦੋ ਦੰਦ ਨੇ ਦੋਵੇਂ ਕਾਲੇ।
ਲੈਂਦਾ ਹੀ ਇਹੋ ਜਿਹੀਆਂ ਪੱਠਾਂ, ਉਹ ਨਹੀਂ ਲੈਂਦਾ ਉਹ।
ਲੋ ਬਈ,
ਹਾਂ, ਉਹ ਨੀ ਲੈਂਦਾ
ਅੱਛਾ ਗੱਲ ਸੁਣੋ ਮੇਰੀ, ਮੇਰੇ ਤਾਂ ਪੰਜ ਦੀਆਂ ਲੈਂਦੇ ਹੋਏ ਤੁਸੀਂ ਹੈਗਾ।
ਆਹ ਪੱਠਾਂ ਨੇ ਦੋ।
ਬਾਈ ਯਾਰ।
ਕੋਈ ਨਾ, ਤੂੰ ਦੱਸ ਦੇ ਫੇਰ ਤੈਨੂੰ।
ਫਿਰ ਕਹਦੇ ਫਿਰ ਇਹ ਕੀ ਤੈਨੂੰ ਕੀ ਉਹ ਯਾਰ।
ਮੈਨੂੰ ਦੇ 15 ਦੇ, ਮੈਂ ਤੈਨੂੰ ਨਹੀਂ ਪਤਾ ਉੱਥੇ ਪੈਸੇ ਖੜੇ ਤੇ ਪਿੱਛੇ ਤੂੰ ਖੜਾ ਹੈਗਾ 7600 ਮਾਰੀ।
ਤੂੰ ਦੱਸ ਦੇ ਫਿਰ।
ਮੇਰੇ ਕਹਿੰਦੇ ਕਿਹੜੇ ਖੜ ਗਏ ਤੁਸੀਂ?
ਤਾਂ ਹੀ ਤਾਂ ਕਹਿੰਦੇ ਆ ਮੈਂ ਇੱਥੇ ਹਾਂ।
ਨਾ, ਇਹ ਨਹੀਂ ਕੋਈ ਚੱਕਰ ਨਹੀਂ ਜੀ। ਅੱਛਾ, ਹਾਂ ਹਾਂ, ਵੀਡੀਓ ਬਣਦੇ।
ਮਾਂ ਗੱਲ ਪਾਸੇ ਆ।
ਨਹੀਂ ਫਿਰ ਯਾਰ ਕਾਲੀ ਦਾ ਐ ਬਾਈ ਪ੍ਰਕਾਸ਼ ਯਾਰ, ਇਹਨੇ ਕਿਹੜਾ ਵਿਚਾਰੇ ਨੇ ਯਾਰ ਇਹ ਬਣਾ ਕੇ ਵੇਚਣੇ ਇਹਦਾ ਬਾਪ, ਇਹਨੇ ਜਾਨ ਬਾਜੀ ਯਾਰ।
ਹਾਂ, ਇਹ ਐਂ ਵੀ ਚੱਲ ਚੱਲ ਇਹਨਾਂ ਜਾਨਵਰ ਨਾਲੇ ਹੈ ਨਹੀਂ, ਨਾਲ ਜਮੀ ਯਾਰ ਉਹ।
ਮੈਂ ਦੇ ਤੇਰੇ ਸਾਹਮਣੇ ਜੋ ਕੁਛ ਖੜੀਆਂ ਜਿਹੜੀ ਹੈਗੀਆਂ
ਬੱਚੇ ਨੇ ਪ੍ਰਾਹੁਣਾ ਹੈਗਾ।
ਤੇਰੇ ਸਾਹਮਣੇ ਦੇ ਲੱਸੀਆਂ ਹੈਗੀਆਂ, ਕੋਈ ਨਕੋੜਾ ਸਿੰਘ ਮਾੜਾ ਹੈ, ਕੋਈ ਉਹਨਾਂ ਦਾ ਮੂੰਹ ਸਿਰ ਮਾੜਾ ਹੈ, ਲੱਸੀਆਂ ਨੇ।
ਸੌਦਾ ਸੌਦਾ ਕਰੋ ਯਾਰ ਤੁਸੀਂ, ਪੈਸੇ ਜਵਾਬ ਸੌਦਾ ਕਰੋ। ਉਹ ਕੱਲਿਆਂ ਨੂੰ ਕੌਣ ਕਰੂ ਯਾਰ।
ਛੱਤ ਦੇ ਪਾ ਦੀਏ,
ਕਿੱਥੇ ਕਿਹੜੇ ਸਨ 35 35 ਸਾਨੂੰ ਮਿੱਠੂ
ਆ ਇੱਕ ਦਾ ਸਿੰਗ ਵੀ ਟੁੱਟ
ਅੱਠ ਦੇ ਪਾ ਦੀਏ।
ਹਾਂ ਜੀ।
ਨਹੀਂ ਪੈਣੇ, ਕਿੱਥੇ ਨਹੀਂ ਪੈਣੀ।
ਉਹ ਕਿੱਥੇ ਪਾਣੀ ਆ?
ਆ ਇੱਕ ਦਾ ਇੱਕ ਦਾ ਸਿੰਗ ਵੀ ਟੁੱਟਿਆ ਹੋਇਆ।
ਮਹਿੰਗੇ ਨਹੀਂ ਨੇ। ਆਹ ਚਾਚਾ ਪੁੱਛ ਲਓ ਲਾਣੇ ਤੈਨੂੰ ਬਾਈ ਬੱਠਾ ਜਿਹੜਾ ਗੱਡੀ ਵਾਲਾ, ਇਹ ਪਿੱਛੇ ਮੈਂ ਲੜ ਪਿਆ ਆਟੋ ਵਾਲੇ ਨਾਲ, ਤਾਂ ਹੀ ਲੇਟ ਹੋਇਆ। ਉਹ ਆਟੋ ਫਿਰ ਸ਼ਿੰਗੜਾ ਉੱਥੇ ਪੱਠੇ ਕੋਲੋਂ ਮੋੜੀ ਹੈ ਜ਼ਰੂਰ ਕੋਲੋਂ। ਮੈਂ ਕਿਹਾ ਵੀ ਤੂੰ ਹੌਲੀ ਦੱਕ ਨਾ ਖੜੀ ਤੂੰ ਆ ਸਿੰਗ ਪੰਗਾ ਪੱਟਦਾ ਗਲਵਾਤਾ ਤਾਂ ਮੇਰੀ ਤਾਂ। ਮੈਂ ਕਿਹਾ ਸਿੰਗ ਹੀ ਮੁੜਮਾ ਪੱਟਦਾ, ਉਹ ਵਿੱਚ ਚੜ ਗਿਆ ਪੱਤੀ ਜੀ ਤੋਂ ਨਿਕਲ ਗਈ ਟੋਪੀ।
ਚਲੋ ਦੋ ਦਿਨ ਹੱਲਾ ਦੂ ਤੇ ਤੂੰ ਆਰਾਮ ਆ ਜੂ।
ਲਹੂਆਂ ਦਾ ਪਊਗਾ ਕਹਿੰਦਾ ਤੈਨੂੰ ਸੱਚ ਦਾ ਪੈ ਗਿਆ।
ਮੈਂ ਤਾਂ
ਦੇ ਦੇ ਯਾਰ।
ਮੈਂ ਦੇਣ ਵਾਸਤੇ ਲੈਂਦੇ ਆ, ਪਰ ਤੁਸੀਂ ਆਪ ਦੇਖ ਲਓ ਧੱਕਾ ਕਿੰਨਾ ਕਰਦੇ ਹੋ।
ਪੱਕਾ ਦਾ ਹੀ ਕਾਹਨੂੰ ਕਦੇ ਪੱਕਾ ਦਾ ਯਾਰ ਜਿਹਾ ਮਾਲ ਆ ਇਹਦੇ।
ਤੂੰ ਲੈ ਰਿਹਾ ਕਿ ਬਾਬਾ ਲੈ ਰਿਹਾ?
ਬਾਬਾ ਹੀ ਲੈ ਰਿਹਾ।
ਬਾਬੇ ਨੇ ਪਰਾਂ ਹੋ ਕੇ ਮਾੜਾ ਜਿਹਾ ਗੱਲ ਕਰ।
ਕਿੰਨੇ ਪਾਉਣਾ ਤੂੰ ਸਹੀ ਦੱਸ, ਇਹਨਾਂ ਪੁੱਛ ਲਈ ਪਹਿਲਾਂ।
ਹਾਂ ਬਸ।
ਇਹ ਹੁਣ
ਉੱਥੋਂ ਜਮਾਂ ਹੀ ਪਾਣੀ ਬੱਟ ਦੇ 8-7,000 ਦੀ ਪੱਠਾਂ ਹੈਗੀਆਂ।
ਓਏ ਉਹ ਮਾਸ ਨਹੀਂ ਵਿਕਣਾ।
ਉਹ ਮਾਂ ਸੇ ਖਾਤਰ ਥੋੜੀ ਲੈਂਦੇ ਆ, ਮੈਂ ਕੁਆਲਿਟੀ ਦੀ ਪੱਠ ਦੀ ਕਿੰਨੀ ਹੈਗੀ, ਪੱਠ ਬੋਣੂ ਕਹੇ ਜੀ ਇਹ ਹੋਰ ਕੁਆਲਿਟੀ ਦੇ ਮੁੱਲ ਹੁੰਦਾ ਹੈਗਾ।
ਕਬਾੜ ਨੂੰ ਬੰਦਾ ਇਹ ਨਹੀਂ, ਇਹ ਨਹੀਂ ਯਾਰ ਗੱਲ ਕਿਸੇ ਨੂੰ।
ਮੀਟ ਦਾ ਮੈਂ ਕਹਿੰਦਾ ਹੈਗਾ 8 ਕਿਲੋ 10 ਕਿਲੋ ਲਾ ਦੇ ਮਾਰ ਕੇ।
ਉੱਥੇ ਕਹਿੰਦਾ ਸਿੰਗ ਤਾਂ ਨਾਲ ਕਾਹਨੂੰ ਲੱਗੀ ਆ ਇਹ।
ਸਿੰਘ ਤਾਂ ਬੁਲਾ ਜਾਣਾ ਹੈ ਹੁੰਦੀ ਹੈ।
ਆਹ ਸਿੰਘ ਦੀ ਕਾਨੂੰ ਮਿਲਾਉਂਦੀ ਆ।
ਆ ਬੱਕਰੇ ਦੇਖੀ ਕਿੰਨੇ ਪੈਸੇ ਹੋਣਗੇ ਪੰਜੇ।
ਹੋਣਗੇ 15,000 ਦੇ ਬਾਅਦ।
ਹੈਂ?
15,000
15,000 ਬੱਕਰਾ।
ਅੱਛਾ, ਇਹ ਨੀ 15 15 ਲਾਉਣਾ, ਇਹ ਭੈਣ ਦੀ ਹੁਰੀ ਤੂੰ ਇਹ।
ਵਜਨ ਹੀ ਵਿਕਣਗੇ 30 30 ਕਿਲੋ ਦੇ ਬੱਕਰੇ ਕੇ ਪਾਸੋਂ ਜੋੜਦਾ ਹੈ ਨਾ ਗੱਲ। ਆ ਦੇਖੀ ਕਾਲੇ ਕਿੰਨੇ ਕਿਲੋ ਦੇ ਬੱਕਰੇ ਨੇ, ਹੁਣ ਰੋਜ਼ ਬੱਕਰੇ
ਫੇਰ
ਅਜੇ ਦਲ ਕੇ ਦੇਖੀ ਜਾਂਦੇ ਆ।
ਕਰਦੇ ਆ।
ਤਾਂ ਅੱਗੇ ਦੇਖੀ ਜਾਂਦੇ।
ਉਹ ਬਸ ਉਹਨੇ ਕਰੇ ਚਾਹੇ ਮੰਡੀ ਦੇ ਤੇ ਲੱਖ ਲੱਖ ਮੰਗ ਕੇ ਖੜ ਜੀ।
ਹਾਂ।
ਅੱਛਾ,
ਵਜਨ ਦਾ ਹੀ ਲਾਉਣਾ ਗੋਸ਼ਤ ਦਾ ਅਗਲੇ ਦਾ ਮੀਆਂ ਦਾ।
ਫਿਰ ਇਹਨਾਂ ਦਾ ਇਹ ਤੂੰ 15 ਲਾ ਦੇ।
ਮੈਂ ਵਜਨ ਨਹੀਂ ਦੱਸਿਆ ਤੈਨੂੰ ਨਾਲ ਵਜਨ ਤਾਂ ਮੈਂ ਆਪਣਾ ਲੈ ਲਿਆ 60 ਕਿਲੋ ਦੀ 10 ਕਿਲੋ ਦੀ ਹੈਗੀ ਆ।
ਤੂੰ ਇਹਨੇ 15, ਫਿਰ ਤੂੰ ਇਹਨਾਂ ਦਾ 15 ਕਰਾਉਣਾ।
ਹੁਣ ਤੂੰ ਇਹਨਾਂ ਨੂੰ ਵੇੜ ਜਾ ਭਾਵੇਂ ਦਾ ਵੀ ਸਾਡੇ ਨੂੰ ਬੱਕਰੇ ਜਦੋਂ ਕੋਲ ਆ ਜਾ।
ਨਹੀਂ ਬਾਬਾ ਹੁਣ ਆਇਆ, ਹੁਣ ਮੇਰਾ ਪਰ ਬਾਬੇ ਕੇ ਮਾਰ ਦਈਏ।
ਆਏ ਮਾਰ ਮਾਰ ਤਾਂ ਕੋਈ ਵੀ ਨਹੀਂ।
ਬਾਬੇ ਨੂੰ ਥੋੜੀ ਮਾਰਨਾ ਬਾਬਾ ਕਰਦਾ ਤੇ ਹੁਣ ਰੱਖਣੀ ਆਪਣੀ ਯਾਰੀ ਬਾਬੇ ਨੇ
ਮੈਂ ਤਾਂ ਹੁਣ ਐ ਕਹਿੰਦਾ ਯਾਰ, ਇਹ ਸੋਨੇ ਦਾ ਕਰਦਾ, ਸੋਨੇ ਦੇ ਬੱਕਰੇ ਪਠਾਈਆਂ ਨੇ, ਤੂੰ ਪਾਲੀਆਂ ਜਾਂ ਜੇ
ਇਹ ਪੁੱਛ ਲੈ ਮਿੱਲੂ ਦੇ ਐਡੀ ਪੱਟ ਲੱਗਦੇ ਕਿ ਤੂੰ 7000 ਛੇਰੀ ਟੋਬੇ ਤੇ।
ਉਹ ਤਾਂ ਗੱਲ ਹੜ ਖਬਰ ਕਹੇ ਜੀ ਉਹ।
ਵਾਹ, ਉਹ ਤਾਂ ਹੁਣ ਦੀਆਂ ਗੱਲਾਂ ਜਿਹੜੇ ਸਾਹਮਣੇ ਖੜੀਆਂ ਨੇ।
ਨਾ ਆਹੀ ਚੀਜ਼ ਪੁੱਛ ਲੈ ਨਿੱਚਾ ਬੰਦਾ ਜੇ ਮੈਂ ਬੰਦਾ ਦੂਰ ਬੈਠਾ ਹੈਗਾ ਇਹ ਗੱਲ।
ਜਦ ਤੂੰ ਇਹ ਤੂੰ ਵੇਚਣਾ ਕਰਾ ਵੇਚਣਾ ਕਿ ਤੂੰ ਚਾਹ ਪਾਣੀ ਪੀਣੀ ਐ?
ਚਾਹ ਪਾਣੀ ਨਹੀਂ ਤੇ ਵਿੱਚ ਵਿੱਚ ਮੈਂ ਪੱਠੇ ਨੂੰ ਸਾਰੇ ਰੱਖ ਲੈ।
ਨਹੀਂ ਐ ਨਹੀਂ, ਚਾਹ ਪਾਣੀ ਵੀ ਹੈਗਾ ਉਹ ਤੁਹਾਨੂੰ ਮਿਲੂਗਾ।
ਚਾਹ ਪਾਣੀ ਲੱਗੀ
ਬਾਬੇ ਦੀ ਕਦਰ ਕਰ, ਬਾਬੇ ਨੂੰ ਪਠਾ ਦੇ ਦੇ।
ਬਾਬੇ ਦਾ ਮੈਂ ਕਦੇ ਪੁੱਛ ਲੈ ਬੈਠਾ ਪੀ ਕੇ ਜਾਰੀ ਆਪਣੇ ਕਿੰਨਾ ਕਰਦੇ ਆ।
ਆ ਲੈ ਰੱਸੀ ਵਾਲਾ ਥਾਣਾ ਫੜਾ ਦੇ ਬਾਬੇ ਨੂੰ, ਫੜ।
ਤੇ ਤੁਸੀਂ ਫੜਾਉਣੇ, ਮੈਂ ਨਹੀਂ ਫੜਾਉਣਾ।
ਨਹੀਂ ਫੜ, ਤੂੰ ਫੜਾ।
ਮੈਂ ਨਹੀਂ ਫੜਾਉਣਾ।
ਫੜ ਤਾਂ ਲੈ ਮੇਰੇ ਸਾਦਾ ਹੱਥ ਬੰਨੀ ਨਾ।
ਲੈ ਮੈਂ ਫੜਾ ਦੂੰ, ਲੈ ਲੈ ਮੈਂ ਫੜਾ ਦੂੰਗਾ।
ਬਾਬੇ ਨੂੰ ਫੜਾ ਕੇ ਫੜਾਉਣਾ ਰੱਸੀ।
ਲੈ ਫੜਾ ਦੂੰਗਾ ਲੈ।
ਬੋਲ ਕੇ ਮੈਂ ਕਰਾਉਣਾ।
ਨਾ ਫੜਾ ਬੱਬੂ ਮੂੰਹ ਫੋਟੋ।
ਜਾਂ 20 ਨੇ ਪਾ ਲੈ ਬਾਬਾ ਛੱਡਿਆ 2000 ਤੈਨੂੰ।
ਲੈ ਇਹ ਧੱਕਾ ਤੇਰਾ।
ਉਹ ਇੱਕ ਕੱਚੀਆਂ ਗੱਲਾਂ ਧੱਕਾ ਮਾਰ ਯਾਰ।
ਫਿਰ ਤੁਸੀਂ ਛਾਣੇ ਉਹ ਧੱਕਾ ਮਿੱਠੂ ਨਹੀਂ ਕਰਦਾ ਮੇਰੇ ਨਾਲ।
ਨਹੀਂ, ਧੱਕਾ ਤੇਰਾ ਕੋਈ ਹਿਸਾਬ ਨਾਲ ਕਰ।
ਤੂੰ ਕਿੰਨੇ ਲਾ ਦੇ ਸਦੀਕ?
ਹਿਸਾਬ ਦਾ ਸੌਦਾ ਕਰ। ਠੀਕ ਆ,
ਯਾਰ ਮੈਂ ਤੇਰਾ ਧੱਕਾ।
ਅੱਛਾ ਮੇਰੀ ਗੱਲ ਸੁਣੋ, ਮੈਂ ਦੂਰ ਭੱਗ ਜਾ, ਤੁਸੀਂ ਚਾਰ ਬੰਦੇ ਮੁਨਸ਼ੀ ਵੀ ਕਰ ਦੋ।
ਉਹ ਵੀ ਗਰੀਬ ਆਦਮੀ ਹੈ। ਉਹ ਵੀ ਆਪਦਾ ਬੰਦਾ,
ਹੱਕ ਤੇ ਨਾ ਖੜਾ ਛਿੱਤਰ
ਇੱਕ ਮਿੰਟ,
ਤੂੰ ਵੀ ਉਹ ਹੈ।
ਜੋ ਮਾਰਿਓ।
ਤੂੰ ਗਰੀਬ ਬੰਦਾ ਯਾਰ,
ਹਾਂ,
ਹਾਂ ਹਾਂ।
ਇਹ ਬੰਦਾ ਜ਼ਮੀਨ ਵਾਲਾ ਹੈਗਾ।
ਉਹ ਤਾਂ ਗੱਲ ਹੈ ਨਾ।
ਇੱਕ ਮਿੰਟ ਖੜ ਜਾ, ਜੇ ਇਹਨੂੰ 1000 ਮਹਿੰਗੇ ਲੱਗ ਗਈਆਂ, ਇਹ ਮਰਦਾ ਨੀ ਹੈਗਾ। ਤੂੰ ਗਰੀਬ ਆਦਮੀ ਹੱਥ ਮੁੰਡਣ ਵਾਲਾ ਦੇਖੀ ਜਾ ਮੇਰਾ।
ਉਹ ਐਂ ਵੀ ਨੀ ਕਹਿੰਦੇ।
ਇਹ ਕਿੰਨੀ ਗੱਲ ਹੈਗੀ ਚਾਚਾ, ਇਹ ਪੱਠਾਂ ਵਧੀਆ ਦੇ ਕੋਲ ਬਣ ਜਾਣੀ ਲੰਬੀਆਂ ਪੱਠਾਂ ਹੈ।
ਉਹ ਵਧੀਆ ਕੀ ਯਾਰ, ਹਜੇ ਨਾ ਕੀ ਦੇਖਿਆ ਇਹਨਾਂ ਨੇ।
ਹਜੇ ਤਾਂ ਇਹਦੇ ਚ ਕੀ ਆ, ਆ ਵੀ ਆਮ ਕਰ
ਬਾਕੀ ਦੋ ਦੋ ਦੰਦ ਹੋ ਗਏ।
ਖੜ ਜਾ, ਇਹਨਾਂ ਦਾ ਫਿਰ ਭੁੱਖੇ ਮਰੀ ਜਾਂਦੇ ਨੇ।
ਕੀ ਲਾਈ ਜਾਂਦਾ।
ਦੋ ਦੋ ਦੰਦ ਹੋ ਗਏ।
ਦੋ ਤਿੰਨ ਦਿਨਾਂ ਦਾ ਟੁੱਟਿਆ ਹੋਇਆ ਹੈ।
ਦੋ ਦੋ ਦੰਦ ਹੋ ਗਏ ਆ।
ਹੈਂ ਜੀ?
ਦੋ ਤਿੰਨ ਦਿਨਾਂ ਦਾ ਟੁੱਟਿਆ ਹੋਇਆ।
ਦੋ ਦੰਦ ਭਾਵੇਂ ਹੋ ਜਾਏ ਤਾਂ ਕਰਦੇ ਨੇ।
ਉਹ ਹਾਇਰ ਤੁਸੀਂ ਕਰਨੀ
ਹਾਂ, ਅੱਜ ਟੁੱਟਿਆ।
ਅੱਜ ਹੀ ਹੋਇਆ, ਪੁੱਛ ਲੈ ਕੋਈ ਡਰਾਈਵਰ ਗੱਡੀ ਨੂੰ।
ਤਾਜ਼ੀ ਹੈ। ਇਹਦੇ ਤੋਂ ਬਾਅਦ ਉੱਤੇ।
ਟੋਪੀ ਨਿਕਲ ਗਈ ਬੋਲ ਕੇ ਤੂੰ ਆ ਸਿੰਘ ਮੋੜ ਮਾਹੀ ਦੇ ਵਾਂਗੂ ਉਹਦੀ ਚਲੀ ਗਈ ਪੱਟੀ ਨੇ।
ਉਹ ਆਹੋ ਇਹਦਾ। ਉਹ ਇਹਦਾ ਰਾਮ ਆਜੂ, ਕੋਈ ਗੱਲ ਨਹੀਂ, ਇਹਦਾ ਚੱਕਰ ਨਾ।
ਇਹਦਾ ਨਾਮ ਹੈ
ਰਾਮ ਵਾਲੀ ਸਿੰਘ ਤਾਂ ਹੈਗਾ ਮੂਹਰੇ। ਮੂਹਰੇ ਹੈਗਾ ਸਿੰਘ।
ਨਾ ਸਿੰਘ ਤੇ ਆਏ ਟੋਪੀ ਲਈ।
ਸਿੰਘ ਹੈਗਾ ਤਾਂ ਟੋਪੇ ਉਤਰ ਗਿਆ, ਮੈਂ ਤੈਨੂੰ ਆਪ ਕਹਿੰਦਾ ਟੁੱਟਿਆ ਹੁੰਦਾ ਤਾਂ ਪਤਲਾ ਸਿੰਘ ਸੀ ਪੱਟ ਦਾ ਮੁੜ ਮੈਂ ਉਹ
ਟੋਪੀ ਉਤਰ ਗਈ, ਇਹਦਾ ਰਾਮ ਆਜੂ ਕੋਈ ਨਾ, 2 ਦਿਨ ਖਾਧੀ ਬਈ। ਆ ਲੋ ਚੱਲਦੀ ਆ ਹੁਣ।
ਇਹ
ਰੱਸੀ ਚੜ ਗਿਆ।
ਇਹ ਅੱਛਾ, ਇਹ ਤਾਂ ਤੂੰ ਲੈ ਇੰਨੇ ਇੰਨੇ ਦੀਆਂ ਚਾਚਾ,
ਲਾਰ ਹੁੰਦੇ ਨੇ, ਲਾਰ ਹੁੰਦੇ ਨੇ।
ਹੂੰ।
ਬੱਕਰੀਆਂ ਕਿੰਨੇ ਕਿੰਨੇ ਦੀਆਂ ਲਿਆ? ਹਾਂ ਹਾਂ।
ਹਾਂ, ਚੱਲ ਉਹਦਾ ਕਰ।
ਮੈਂ ਨਹੀਂ ਤੱਕਦਾ ਹੁਣ, ਮੈਂ ਤਾਂ ਪੰਜ
ਨਹੀਂ,
ਚਾਰੀ ਦੇ ਬਾਬੇ ਨੂੰ।
ਬੰਦੇ ਵੀ ਲੈਂਦੇ ਹੋਏ ਨੇ।
ਤੂੰ ਵੀ ਸਾਨੂੰ ਦੱਸ ਦੇ।
ਚਾਰੀ ਦੇ ਦੇ।
ਤੁਸੀਂ ਤੱਕੋ ਬੱਕਰੇ ਕਿੰਨੇ ਦੀ ਹੈਗੀਆਂ।
ਨਹੀਂ, ਤੂੰ ਦੱਸ ਤਾਂ ਦੇ ਫਿਰ ਵੀ ਭਾਈ ਮੈਂ ਇੰਨੇ ਦੀਆਂ।
ਮੈਂ ਨਹੀਂ ਦੱਸਦਾ। ਮੈਂ ਤਾਂ ਤੁਸੀਂ ਆਪ ਹੀ ਤੱਕੇ ਹੋ, ਫਿਰ ਦੱਸਿਓ ਮੈਨੂੰ ਹਾਕ ਮਾਰ ਕੇ ਵੀ ਪ੍ਰਕਾਸ਼ ਕਿੰਨੇ।
ਚੱਲ ਚਾਚਾ, ਤੱਕ ਕਿੰਨੇ ਕਿੰਨੇ ਦੀਆਂ ਆਈਆਂ ਨੇ?
ਉਹਦਾ ਉਹਦੇ ਵਾਲੀ ਆ, ਮੰਡੀ ਵਾਲੀ ਹੈ ਨਾ।
ਕਿਹੜੀ?
ਨਿੰਮੇ ਵਾਲੀ ਮੰਡੀ ਵਾਲੀ, ਉਹਦੇ ਸੌਦਾ ਹੁੰਦਾ ਸੀ।
ਹਾਂ, ਸ਼ੇਰੀ ਸ਼ੇਰੀ ਹੈ ਇੱਕ ਇੱਕ ਲੈਂਦੇ ਕਲਤੰਗ ਵਾਲੀਆਂ।
ਹਾਂ ਹਾਂ।
ਆ ਕਾਲੀ ਡੱਬੀ ਲਿਆਂਦੀ ਹੋਊ।
ਦੁੱਧ ਦਿੰਦੀ ਆ ਭਾਈ ਡੱਬੀ?
ਹਾਂ, ਕਾਲੀ ਡੱਬੀ ਲੈਂਦੀ ਹੈ। ਮੈਂ ਤਾਂ ਚਾਚਾ ਕੱਲ ਲੈਂਦੇ ਨਾ ਮੈਂ ਕੋਈ ਚੋਈਏ ਨਾ ਕੁਝ ਦੇਖਿਆ, ਮੈਂ ਤੈਨੂੰ ਸੱਚ ਦੱਸੂ ਗੱਲ।
ਨਹੀਂ, ਤੂੰ ਆਖਦੇ।
ਕਦ ਚੋਈ ਨੇ ਨੇ
ਕੱਲ ਦੀ ਮੈਂ ਹੱਥ ਵੀ ਨੀ ਲਾਇਆ, ਮੈਂ ਤਾਂ ਕੱਖ ਵੀ ਨਹੀਂ ਪਾਏ।
ਮੇਰੇ ਸਾਲਾ ਇੱਕ ਲਾ ਲੈ।
ਬਾਲੀ ਗੱਲ ਕੀ ਪੁੱਛਦਾ ਹੈ?
ਇੱਕ ਲੱਗਾ ਹੈ।
ਦੇਖਾਂ ਉਹ ਧਾਰਾ ਮਾਰ ਕੇ ਦੇਖਾਂ ਉਹਦੀਆਂ ਪਗਲਾਂ ਕਹਿੰਦਾ ਕੋਈ ਨਹੀਂ।
ਪੱਠ ਹੈਗੀ ਚੀਜ਼।
ਮਾੜਾ ਮੋਟਾ ਹੋਊਗਾ ਜੀ।
ਉਹ ਦੁੱਧ ਨਿਕਲੂਗਾ ਪਦੋਂ ਪੱਠ ਕਿਸੇ ਦੀ ਲਵਾਈ ਹੋਈ ਹੈ।
ਦੁੱਧ ਨਹੀਂ ਹੋਣਾ ਜੀ ਮਾੜਾ ਮੋਟਾ।
ਚਲਾ ਇੱਕ ਦਊਗੀ।
ਸੇਵਾ ਮੇਰੇ ਕੋਲ ਪਿਆ।
ਪਤਾ ਤਾਂ ਆਏਗਾ ਬਜਾ ਦੇ ਲੈਬ ਚ ਭੈਣ ਦੇ ਯਾਰਾਂ ਦੇ ਗਾਂ। ਪਹਿਲਾਂ ਲੈ ਦੇ ਤੈਨੂੰ 7000 ਰੁਪਿਆ।
ਪੰਜ ਪੰਜ ਜਗ੍ਹਾ ਦੇ।
8 ਲੈ ਦੀਗਾ ਆ ਫੜ ਅੱਠ ਦਿਨਾਂ ਵੇਚਤੀਆਂ 9000 ਦੀਆਂ। ਨਾ ਹੁਣ ਯਾਰ ਕੀ ਕਰੀਏ ਇਹਨੂੰ ਯਾਰ।
ਚੱਲ ਹੋਰ ਮਾਰ ਹਜ਼ਾਰ ਯਾਰ।
ਚੱਲ ਦਸ ਹਜ਼ਾਰ ਰੱਖ ਯਾਰ।
ਉਹ ਨਹੀਂ ਬਣਨੀ ਹੈ, ਮੈਂ ਚਾਚੇ ਦਾ ਪੱਥਰ ਨਹੀਂ ਤਰਦਾ ਸੀ ਜਾਰੀ ਹੈ ਮੇਰੀ। ਮੈਂ ਕਹਿੰਦਾ ਤੈਨੂੰ ਮਿੱਠੂ ਯਕੀਨ ਰੱਖ ਤੂੰ, ਵਿਸ਼ਵਾਸ ਵਾਲੀ ਗੱਲ ਵੱਡੀ ਹੋਈ।
ਹੋ ਕੀ ਕਰਨਾ ਫਿਰ ਤੂੰ ਯਾਰ ਹੁਣ ਤੂੰ?
ਮੈਂ ਤਾਂ ਲਾ ਦਿੱਤਾ, ਮੈਂ ਤਾਂ ਦੇਖ ਕੋਈ ਮੇਰੇ ਮੁੱਲ ਤੇ ਤੁਸੀਂ ਚਾਰ ਬੰਦੇ ਖੜੇ ਹੋ।
ਨਹੀਂ ਤੂੰ ਯਾਰ
ਜੈ ਦਾ ਬੱਚਾ ਜੈ ਦਾ ਠੀਕ ਲਾਇਆ।
ਯਾਰ ਇਹ ਵੀ ਜਿਉਂਦਾ ਰੱਖਣਾ, ਇਹ ਵੀ ਮੰਡੀ ਆ, ਇਹ ਵੀ ਜਿਉਂਦਾ ਰੱਖਣਾ ਹੈ।
ਮੈਂ ਤਾਂ ਤੇਰੀ ਗੱਲ ਮੰਨਦਾ। ਇੱਕ ਆ ਬੱਠ
ਇੱਕ ਆਹ ਦੋਆਂ ਦੋਨੀ
ਇਹ ਵੀ ਮੁੰਨੇ ਪੱਟਾਂ ਲਾ ਲਾ।
ਬੈਠੀ ਹੈ।
ਆ ਫੜ।
ਨਹੀਂ ਬਣਨੀ, ਮੈਨੂੰ ਪਤਾ ਚਾਚਾ।
ਓਏ ਕਿੱਥੋਂ ਕਿੱਥੇ ਬਣਨਗੀਆਂ?
ਗੁੱਡੀਆਂ ਹੋਈਆਂ ਹੋਈਆਂ ਨੇ।
ਮੈਂ ਤੈਨੂੰ ਕਿਹਾ ਉੱਥੇ ਬਣਨਗੀਆਂ।
ਕਿੱਥੇ?
18 ਦੀਆਂ ਪਾ ਦੇ ਜਾ ਦੇਖੀ ਤੇ ਮੈਂ ਤਾਂ ਤੂੰ ਬਾਈ
ਯਾਰ
ਐਂ ਖੜੀ ਕਰੀ।
ਨਹੀਂ ਕੀ ਫਾਇਦਾ।
ਇਹ 15 ਕਹਿੰਦਾ ਯਾਰ।
ਪੱਠੇ ਦੀ ਕੋਈ ਅਲੰਬਾ ਜੇ ਕਦੇ ਹੈ ਨਾ ਗੱਲ।
ਇਹ 15 ਕਹਿੰਦਾ ਮੈਨੂੰ।
ਬਾਹਰ ਆ ਗਿਆ ਭੈਣ ਦੀ ਦੰਦ।
ਹੈ
ਨਹੀਂ ਬਣਨੇ ਚਾਚਾ, ਤੁਸੀਂ ਮੇਰੇ ਪਿਓਾਂ ਵਰਗੇ ਹੋ, ਉਹ ਫੜਾ ਰੱਸਾ ਤੁਹਾਡੇ ਹੱਥ ਨਹੀਂ ਮੋੜਦਾ ਮੈਂ
ਬਾਹਰ ਆ ਗਿਆ।
ਆਏ ਨਾ ਨਾ ਨਹੀਂ ਫੜੋ ਨਾ ਨਹੀਂ ਲੈ ਫੜ।
ਕਹਿੰਦਾ। ਮੈਂ ਨਹੀਂ ਮੋੜਦਾ ਚਾਚਾ।
12 ਦੇ ਰੱਖ ਫਿਰ।
ਨਹੀਂ ਬਣਨੇ ਪਰ ਅੰਕਲ, ਮੰਨ ਗੱਲ ਮੇਰੀ, ਯਕੀਨ ਗੱਲ ਨਹੀਂ ਬਣਨੇ, ਤੈਨੂੰ ਕਹਿੰਦਾ ਤੈਨੂੰ ਮੈਂ।
ਹੋ ਫਿਰ।
ਉਹ ਫਿਰ ਠੀਕ ਆ, ਫਿਰ ਗਾਹ
ਲਗਾ ਗੱਲ ਇਹ ਹੁਣ ਇੱਕ ਕਹੂੰਗਾ, ਇੱਕ ਮਿੰਟ ਖੜ ਜਾ, ਅਸੀਂ ਜਾਣਾਗਾ।
ਉਹ ਭਾਈ ਤੈਨੂੰ ਤੂੰ ਤਾਂ ਤੈਨੂੰ ਤਾਂ ਵਿਸ਼ਵਾਸ ਆਪਾਂ ਇਕੱਠੇ ਹੁੰਦੇ ਆ।
ਅਸੀਂ ਜੱਟ ਨੂੰ ਨਹੀਂ ਪੁੱਛਿਆ ਦੇਖਦਾ
ਅਸੀਂ ਇਹਨੂੰ ਪੁੱਛਦੇ ਨੀ।
ਮੈਂ ਵੀ ਨਹੀਂ ਮੰਨਦਾ।
ਸਾਨੂੰ।
ਆ ਫੜ ਵੇਚਦੇ ਬਠਾ ਲਾ ਲਾ ਮੱਥੇ ਨਾਲ।
ਮੈਂ ਲਾ ਲੂੰ ਲਾ ਲੂੰ ਕੋਈ ਦੱਸ ਦੇ ਤਾਂ ਨਾ ਲਾ ਦੇ ਫਿਰ।
ਲਾ ਲਾ ਮੱਥੇ ਨਾਲ, ਲਾ ਲਾ ਮੱਥੇ ਨਾਲ, ਲਾ ਲਾ ਮੱਥੇ 13 ਦੇ ਵੇਚਦੇ ਓਏ।
ਨਹੀਂ ਬਣਨੇ ਤੇਰਾ।
ਏ ਭੈਣ ਦਾ ਹੋਈ ਨਾ।
ਕਸਮ ਵਾਲੀ ਗੱਲ ਨਹੀਂ ਬਣਨੀ ਚੱਕਰ ਗੱਲ।
ਹੋ ਗਏ ਕਹਿੰਦਾ ਹੁਣ।
ਮੈਂ ਜੇ ਤਾਂ ਕਸਮ ਵਾਲੀ ਗੱਲ ਹੈ ਮੈਨੂੰ ਨਹੀਂ।
ਉਹ ਕੀ ਕਹਿੰਦਾ ਹੁਣ?
ਤੇ 18 ਤੋਂ ਹੋਰ ਹਜ਼ਾਰ ਕੱਟ ਦੇ ਨਹੀਂ ਮੈਨੂੰ।
ਜਾਂ 15 ਦੇ ਕਿੱਥੋਂ ਯਾਰ ਮਾਰਨਾ ਬੰਦਾ ਯਾਰ।
ਤੈਨੂੰ ਯਕੀਨ ਦੱਸਿਆ ਤਾਂ ਵੀ ਤੈਨੂੰ ਵਿਸ਼ਵਾਸ ਹੈ ਮੇਰੀ ਗੱਲ ਤੇ ਹੈ ਨਾ ਗੱਲ।
ਇੱਕ ਮਿੰਟ ਖੜ ਜਾ, ਸੌਦਾ ਕੋਈ ਅੱਜ ਹੋਇਆ ਨਹੀਂ।
ਤੈਨੂੰ ਦਿੱਲੀ ਦੇਤਾ
ਤੜਕੇ ਸੌਦਾ ਨਹੀਂ ਹੋਇਆ ਅੱਜ ਕੋਈ ਇਹੀ ਕਰੇ ਯਾਰ।
ਤੂੰ ਫੜਾ ਰਸਾ ਜਾ ਕੇ ਹੱਥ ਵੀ ਨਹੀਂ ਮੋੜਦਾ, ਛਿੱਤਰ ਸੁਣਦਾ ਰਿਹਾ ਵੀ ਬੰਦੇ ਸੁਣਦੇ ਆ ਨਾ ਗੱਲ।
ਐ ਕਿਉਂ ਫੜਾ ਦਿਆ ਤੂੰ ਬਾਂਹ ਚਾਚਾ ਕੀ ਬਾਹਮਣ ਹੈ?
ਮੈਂ ਤਾਂ ਕਿਉਂ
ਆਏ ਜੇ ਫਿਰ ਲੋਟ ਆਏ ਨਹੀਂ।
ਮੈਂ ਕਹਿੰਦਾ ਐ ਕਿਉਂ ਫੜ ਲਓ।
ਨਾ ਨਾ ਇੰਨਾ ਨਾ ਐਂ ਤੂੰ ਗਰੀਬ ਬੰਦਾ ਯਾਰ।
ਪੱਠ ਦੀ ਕੋਈ ਕਮੀ ਹੋਵੇ ਨਾ, ਲੰਬੀ ਨੂੰ ਪੱਠ ਹੈਗੀ, ਸੇਵਾ ਦੀ ਤੋੜੇ ਖੜੇ ਤੇਰੇ ਅੰਦਰ ਤੇ ਦੱਸੀ ਗੱਲ ਵੀ
ਹਾਂ।
ਲਓ ਬਈ, ਇੱਕ ਤਾਂ ਆਹ ਪੱਠ ਦਾ
ਇੱਧਰ ਸਾਂਭ ਲੈਂਦੇ
ਨਾ ਹੁਣ ਜੇ ਵੇਚਣਾ ਉਹ ਵੇਚਣੀ ਨਹੀਂ ਕਰੇ ਉਹ ਤੋਂ
ਸੌਦਾ ਹੋ ਰਿਹਾ,
ਵੇਚ ਦੋ ਬਸ ਬਸ।
ਬਾਅਦ ਨਾ ਤੋਂ ਬਾਅਦ ਹੀ ਪੈਸਾ ਨਹੀਂ ਕੋਈ ਪਾਉਣਾ ਹੈਗਾ।
ਇੱਕ ਇਹਦਾ ਹੋ ਰਿਹਾ ਡੱਬੀ ਦਾ।
ਤਾਂ ਪੂਰੇ 14 ਹੀ ਹੋ ਗਏ ਬਸ ਰੱਖ ਯਾਰ।
ਚੱਲ ਚੱਕ ਯਾਰ।
ਬਸ ਤੱਕ ਓਏ।
ਚੱਲ।
ਹਾਂ 11 ਦਾ
ਠੀਕ ਆ ਬਾਈ ਓਏ।
ਇਹ ਸੱਤ ਸੱਤ ਨੂੰ ਥੋੜੀਆਂ ਨੇ, 45
ਹੁਣ
ਉਹ ਬਹੁਤ ਆ।
45।
ਬਾਹ ਨਾ ਖਰਾਬ ਕਰੀ ਆਹ ਕੰਮ ਆ ਵੀ ਮੰਨ ਕੇ ਤੇਰੀ ਵੀਡੀਓ ਖਰਾਬ ਹੋ
ਕੌਣ ਬੋਲਦਾ ਆ ਕੀ?
ਤੈਨੂੰ ਖੁਸ਼ ਹੋ ਕੇ ਦਿੱਤੀ ਤੈਨੂੰ ਜਾ।
ਹਾਂ।
ਤੇ ਹੈ ਕਾ ਇੱਧਰ ਕਾ।
ਤੇ ਫੋਟੋ ਤੇ
ਜਾਂ ਤੇਰੇ ਲੱਖ ਦੀਆਂ ਵਿਕਿਆ, ਤੈਨੂੰ ਖੁਸ਼ ਹੋ ਕੇ ਦਿੱਤੀ ਹੈ ਚਾਚਾ।
ਠੀਕ ਆ, ਠੀਕ ਆ, ਠੀਕ ਆ, ਪਤਾ
ਹੁਣ
ਵੀਡੀਓ ਬਣਾ ਕੇ ਸ਼ੌਂਕ
ਲਿਆਉਂਦਾ ਰਿਹਾ।
ਮੇਰੀ ਗੱਲ ਸੁਣ, ਆਪਣੀ ਹੈਗੀ ਯਾਰੀ।
ਨਾ ਮਜ਼ਾ ਸੌਦਾ ਹੋਇਆ ਯਾਰ।
ਹਾਂ।
ਸਾਹਮਣੇ ਖੜੇ ਪੱਠਾਂ ਦੇ 20 ਗੱਲਾਂ ਮਿਲਣਾ ਮੈਂ।
ਕੋਈ ਨਾ, ਕੋਈ ਨਾ।
ਹੁਣ ਤੇਰੇ ਮੂਹਰੇ ਖੜੇ ਮੈਂ ਕੱਲ ਮੰਡੀ ਤੋਂ
ਹੂੰ।
ਉਹ ਬਸ ਨਿਬੜ ਗਈ ਯਾਰ,
ਉਂਗਲ ਲੈਂਦੇ ਆਪਾਂ ਮੈਂ
ਫਿਰ ਅੱਛਾ।
ਚੰਗੀਆਂ ਮਾੜੀਆਂ।
ਤਾਂ ਫਰਜ਼ ਆਪਣੀ ਜਾਰੀ ਹੈ।
ਹਾਂ, ਨਹੀਂ ਕੋਈ ਚੱਕਰ ਨਹੀਂ।
ਉਹ ਚੰਗੀਆਂ ਮਾੜੀਆਂ ਇਹਨਾਂ ਦੀ ਕਿਸਮਤ ਆ।
ਮੈਨੂੰ ਪਤਾ ਨਹੀਂ।
ਚੰਗੀਆਂ ਮਾੜੀਆਂ ਨੇ ਹੁਣ ਮੇਰਾ ਕਹਿਣ ਦਾ ਫਰਜ਼ ਹੈ, ਆਪਣੀ ਜਾਰੀ ਹੈ, ਪਰ ਰਹਿੰਦੇ ਲੋਕ ਰਿਸ਼ਤੇ ਵਿਕ ਜਾਂਦੇ ਕੱਲ ਨੂੰ ਮੁੱਲਾ ਪਰ ਸਮਝ।
ਜਦ ਕਹਾ ਤਾਂ ਹੁਣ ਯਾਰ ਇਹਨੂੰ ਤੇਲ ਲਾ ਦੀ। ਕਿਆ ਹੋ ਤੂੰ ਥੋੜਾ ਮੂੰਹ ਲਾਦਾ ਹੁਣ?
ਇਹਦੀ ਵਿਆਹ 20 ਦੀਆਂ ਵਿਕੇ, ਮੈਂ ਖੁਸ਼ ਹੋ ਕੇ ਦਿੱਤੀਆਂ ਨੇ।
ਨਾ ਕਰ 16 ਰੱਖ ਦੁਬਾਰੇ।
ਆਹ ਜਾਰੀ ਕਰਕੇ ਦਿੱਤੇ ਚਲੋ, ਮੈਂ ਕਿਹਾ ਹੁਣ ਕਿੱਥੇ ਮੁੱਲ ਕੇ ਲਾਓ।
ਉਹ ਤੂੰ ਦੁਬਾਰਾ 16 ਦੇ ਦੋ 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 ਕਰੀਏ ਲਿਖਾਈਆਂ, ਦੋ ਲਿਖਾਈਆਂ ਕਰੀਏ।
ਨਹੀਂ, ਤੂੰ 15 ਨਹੀਂ ਰੱਖ, ਤੂੰ 1000 ਹੀ ਦੇ ਦਿਆ।
ਹਾਂ।
ਸਾਲੇ ਤਾਂ ਹੋਣੀ।
ਦੁਬਾਰੇ ਮੋੜ ਕੇ ਰੱਖ ਲੈ।
ਕਰਦਾ ਬੋੜੀ ਜਿਵੇਂ ਕਹਿੰਦੇ ਨੇ ਮੁੰਡੇ।
ਕਰ ਲੈ ਤੇ ਇਸ ਕਿਹੜਾ ਮੈਂ ਭੱਜਾਂ ਕਦੇ।
ਯਾਰ ਰੱਖ ਯਾਰ ਨਾ ਤੂੰ ਹੁਣ ਓਏ।
ਫਿਰ ਤਾਂ ਮੈਂ ਫਿਰ ਦੇਣੇ ਖਾਣੇ ਤੇ ਮੈਂ ਨਹੀਂ ਦਿੱਤੇ ਤੇ ਕਰਤੀ।
ਤੇਰੇ ਪਾਸ ਬੜੀ ਤੇਜ਼ ਹੈ।
ਦੇਖ ਪ੍ਰਕਾਸ਼, ਤੈਨੂੰ ਕੋਈ ਫਰਕ ਨਹੀਂ ਪੈਂਦਾ ਇਹਨੂੰ।
ਤੇਰੀ ਮੰਡੀ ਦੱਸਾਂ ਮੈਂ ਤੇਜ਼ ਹੈਗੀ।
ਤੇਰੀ ਮੰਡੀ ਪੂਰੀ ਤੇਜ਼ ਆ।
ਆਹ ਦੇਖ, ਆਹ ਤੜਕੇ ਬੈਠੇ ਨੇ, ਕੋਈ ਕੁਛ ਨਹੀਂ ਵਿਕਿਆ ਹੈਗਾ। ਤੇਰਾ ਹੁਣ ਸਰ ਵਿਕ ਗਈਆਂ। ਚਾਹ ਹੁਣ ਪੀ ਕੇ ਮੌਜ ਨਾਲ ਦੋ ਲੱਦ ਕੇ ਘਰ ਨੂੰ ਮੁੜ ਜਾ।
ਆਉਂਦਾ ਕੀ ਲੈਣਾ ਚੀਜ਼ ਦਾ?
ਬਸ।
ਤੇ 25 ਮੰਗੇ।
ਲੈ।
ਕਿੰਨਾ?
25।
ਕੋਈ ਸਾਗ ਸੂਗ ਨਹੀਂ ਭਾਲ ਨਾਲ।
ਲੱਤਾਂ ਦੇ ਕੱਢ ਕੇ ਬਾਹਰ ਤਾਂ ਖਾਣ ਦੇ ਚਾਰ ਤਾਂ ਬੱਲੀਆਂ ਕਣਕ ਵਾਲੀ ਨਾ 35 ਦੀ ਬਣ ਗਈ।
ਕਣਕ ਵਾਲੇ ਬੰਨੇ ਚਾਰੀ,
ਜਾਤ ਲਈ ਹੈ ਉਹ।
ਠੀਕ ਆ।
ਕਣਕ ਵਾਲੇ ਬੰਨੇ ਚਾਰੀ ਖੜੇ ਹੋ ਤੁਸੀਂ, ਉਹ ਚਾਰੀ ਖੜੇ ਹੋ ਕਣਕ ਵਾਲੇ ਬੰਨੇ।
ਆ ਬਾਕੀ ਜੀ ਕਰ ਲੈ ਹਿਸਾਬ ਕਿਤਾਬ ਜਿਹੜਾ ਹੈਗਾ ਆ, ਇਹਨੂੰ 5.5 ਕਰਤਾ ਦੇ ਕੋਈ।
ਬਸ ਠੀਕ ਆ।
ਕਿੰਨਾ ਰਹਿ ਗਿਆ ਮਗਰ ਹੁਣ? ਇਹ ਰਹਿ ਗਿਆ ਮਗਰ
14 ਦਾ।
14 ਚੋਂ।
500 ਹੋਰ ਦਿਓ ਜੀ, 9 ਰਹਿ ਜਾਊਗਾ।
ਤਾਂ ਕਈ ਮੌਕੇ ਮਜ਼ਦੂਰੀ ਵੀ ਹੁੰਦੀ ਹੈ।
ਚੱਲ ਐਂ ਨੀ।